ਰਾਜੇ ਵੜਿੰਗ ਨੇ ਜੋ ਲਫ਼ਜ਼ ਬੋਲੇ, ਉਹ ਮੈਂ ਤਾਂ ਨਹੀਂ ਬੁਲਵਾਏ ਨਾ।
ਪਹਿਲਾਂ ਪੁਰਾਣਾ ਬਾਰੋਂ ਪਾਂਜਾ ਬਾਰੋਂ ਪਾਂਜਾ ਅੜਤਾਲੀ ਹਜ਼ਾਰ ਰੁਪਇਆ ਲੈਣਾ ਹੈ।
ਬਾਰਾਂ ਪੰਜ ਸਿੱਖ ਲੋ ਕਿੰਨੇ ਹੁੰਦੇ ਨੇ, ਸੱਠ ਹੁੰਦੇ ਨੇ ਜਾਂ ਅੜਤਾਲੀ? ਮੈਨੂੰ ਮੈਂ ਕਿਹਾ ਤਾਂ ਹੈਗਾ ਸੀਗਾ ਵੀ ਵੀ ਇਹ ਦੋ ਹਜ਼ਾਰ ਪੱਚੀ ਦੇ ਐਂਡ ਜਾਂ ਛੱਬੀ ਦੇ ਸ਼ੁਰੂ ਜਿਹੇ ਤੱਕ ਇਹਨਾਂ ਦਾ ਦਿਮਾਗੀ ਤਵਾਜ਼ਨ, ਮਾਨਸਿਕ ਸੰਤੁਲਨ ਜਾਂ ਹੱਲ ਜਾਣਾ। ਤੇ ਹੁਣ ਤਾਂ ਮੈਂ ਲਾਇਬ੍ਰੇਰੀਆਂ ਤੇ ਪੁਲਾਂ ਦੇ ਉਦਘਾਟਨ ਕਰਦਾ ਫਿਰਦਾ। ਮੈਨੂੰ ਲੱਗਦਾ ਕੋਈ ਨਾ ਕੋਈ ਸਰਕਾਰੀ ਪਾਗਲਖਾਨਾ ਖੁਲਵਾਉਣਗੇ ਇਹ, ਇਹ ਸਰਕਾਰੀ ਖਰਚ ਖੜਾ ਕਰਨਗੇ ਜਿਹੜੇ ਸਭ ਦੇ ਬੋਲੀ ਜਾਂਦੇ। ਤੈਨੂੰ ਸੰਗਰੂਰ ਵਾਲੀ ਜੇਲ੍ਹ ਚੋਂ ਨਹੀਂ ਛਡਾਉਣਾ ਕਿਸੇ ਨੇ, ਉਹ ਬਾਜਵਾ ਕਹੀ ਜਾਂਦਾ ਭਗਵੰਤ ਮਾਨਾ ਤੈਨੂੰ ਅੰਦਰ ਕਰ, ਉਦੋਂ ਪਹਿਲਾਂ ਮਜੀਠੀਏ ਨੂੰ ਅੰਦਰ ਕਰਦੇ ਕਰਦੇ ਉਹਦੇ ਹੱਕ 'ਚ ਭੁਗਤ ਕੇ ਵਿੱਚ ਦੀ ਚੰਨੀ ਕਹਿੰਦਾ ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ ਵੀ ਮੈਂ ਪ੍ਰਗਟ ਫੜ ਲਿਆ ਪਤਾ ਨਹੀਂ, ਹਨਾ। ਸੋ ਇੱਥੋਂ ਮੈਂ ਅੰਦਾਜ਼ਾ ਲਾ ਸਕਦਾ, ਤਰਸ ਹੀ ਕਰ ਕਰ ਸਕਦੇ ਹਾਂ, ਹੁਣ ਕੀ ਕਰੀਏ ਨਾ, ਵੀ ਚਲੋ ਪਰਮਾਤਮਾ ਸਮੱਤ ਬਖਸ਼ੇ, ਬਲ ਬਖਸ਼ੇ ਇਹਨਾਂ ਨੂੰ, ਹਨਾ, ਤਾਂ ਕਿ ਮਤਲਬ ਆਪਦੀ ਪਾਰਟੀ ਦੇ ਆਪ ਹੀ ਆਪਦੇ ਫੈਸਲੇ ਲੈਂਦੇ ਨੇ, ਸਾਨੂੰ ਤਾਂ ਕੋਈ ਉਹ ਨਹੀਂ। ਬਾਜਵਾ ਸਾਹਿਬ ਇਹ ਕਹਿ ਰਹੇ ਨੇ ਕਿ ਜੋ ਨਰੇਗਾ ਦੇ ਵਿੱਚ ਜੋ ਹੁਣ ਇਹਨਾਂ ਨੇ ਬਦਲਾਅ ਕੀਤੇ ਨੇ ਵੀ ਇਹਦੇ 'ਚ ਚਾਲੀ ਪਰਸੈਂਟ ਪੈਸੇ ਹੀ ਕਿਹਾ ਵੀ ਪੰਜਾਬ ਜਿਹੜਾ ਉਹ ਚਾਲੀ ਪਰਸੈਂਟ ਪੈਸੇ ਰੱਖ ਲੇ, ਤੇ ਫਿਰ ਬਾਜਵਾ ਸਾਹਿਬ ਕਰਨਾਟਕਾ, ਤੇਲੰਗਾਨਾ ਤੇ ਹਿਮਾਚਲ ਵਾਲਿਆਂ ਤੋਂ ਵੀ ਰਖਾ ਦਿਓ, ਫਿਰ ਤੁਸੀਂ ਕਾਹਦੇ ਵਾਸਤੇ ਫਿਰਦੇ ਹੋ ਇੱਥੇ ਸੜਕਾਂ ਤੇ? ਫਿਰ ਤਾਂ ਮੁੱਦਾ ਹੀ ਮੁੱਕ ਗਿਆ। ਤਿੰਨ ਸਰਕਾਰ, ਤਿੰਨ ਸਟੇਟਾਂ 'ਚ ਤੁਹਾਡੀਆਂ ਸਰਕਾਰਾਂ ਨੇ, ਬਾਕੀ ਤਾਂ ਬੀਜੇਪੀ ਨੂੰ ਪੰਗਾ ਪਊਗਾ, ਬਾਕੀ ਸਾਰੇ ਬੀਜੇਪੀ ਦੀਆਂ ਨੇ, ਤੁਹਾਡੀ ਤਾਂ ਹੈ ਨਹੀਂ। ਜਾਂ ਫਿਰ ਮਮਤਾ ਬੈਨਰਜੀ ਦੇ ਬੰਗਾਲ 'ਚ, ਜਾਂ ਫਿਰ ਸਟਾਲਿਨ ਜੀ ਦੇ ਉੱਥੇ ਤਾਮਿਲਨਾਡੂ 'ਚ ਹੈ, ਠੀਕ ਹੈ ਨਾ। ਤੁਸੀਂ ਪੰਜਾਬ ਵਾਸਤੇ ਕੋਈ ਹੋਰ ਕ੍ਰਾਈਟੇਰੀਆ, ਵੈਸੇ ਕੋਈ ਹੋਰ ਕ੍ਰਾਈਟੇਰੀਆ, ਫਿਰ ਮੈਂ ਤਾਂ ਉਹੀ ਕਹੂੰਗਾ ਵੀ ਹਿੱਲੇ ਪਏ ਨੇ। ਰੋਜ਼ ਹਰ ਰੋਜ਼ ਪੁਲਿਸ ਜਿਹੜੀ ਉਹਨਾਂ ਨੂੰ ਜੇ ਕਿਤੇ ਕੋਈ ਘਟਨਾ ਹੁੰਦੀ ਵੀ ਹੈ ਲਾਅ ਐਂਡ ਆਰਡਰ ਦੀ, ਨਾਲ ਦੀ ਨਾਲ ਟਰੈਕ ਕਰਕੇ ਫੜੇ ਵੀ ਜਾ ਰਹੇ ਨੇ। ਕਈ ਤਾਂ ਕਈਆਂ ਨਾਲ ਮੁਕਾਬਲੇ ਵੀ ਹੁੰਦੇ ਨੇ। ਉਹਨਾਂ ਜਿਹੜੇ ਸਰਪੰਚ ਦਾ ਹੋਇਆ ਸੀਗਾ ਬਲਟੋਏ ਪਿੰਡ ਪਿੰਡ ਦੇ ਸਰਪੰਚ ਦਾ, ਉਹ ਉੱਥੇ ਮੁਕਾਬਲਾ ਐਨਕਾਊਂਟਰ ਵੀ ਹੋਇਆ। ਸਾਡੇ ਵੱਲੋਂ ਪੰਜਾਬ ਦੇ ਲੋਕਾਂ ਨੂੰ ਸੁੱਖ ਸ਼ਾਂਤੀ ਦੇਣਾ ਸਾਡਾ ਫਰਜ਼ ਹੈ, ਠੀਕ ਹੈ ਨਾ। ਪਰ ਜੇ ਕੋਈ ਐਦਾਂ ਦਾ ਕੋਈ ਐਲੀਮੈਂਟ ਜਾਣ ਬੁੱਝ ਕੇ ਵਾਲੇ ਤਾਂ ਅਸੀਂ ਹੈ ਹੀ ਨਹੀਂ ਜੀ। ਜਾਣ ਬੁੱਝ ਕੇ ਵਾਲੇ ਤਾਂ ਇਹ ਨੇ ਕਿ ਇਹਨੇ ਆਹ ਪੈਦਾ ਕੀਤਾ ਸੀ, ਇਹਨੇ ਉਹ ਪੈਦਾ ਕੀਤਾ ਸੀ, ਆਹ ਇਹਦਾ ਬੰਦਾ ਹੈ, ਉਹ ਇਹਦਾ ਬੰਦਾ ਹੈ। ਸੋ ਉਹ ਹਰੇਕ ਨੂੰ ਇੱਕੋ ਰੱਸੇ ਨਾ ਬੰਨਣ ਬਾਜਵਾ ਸਾਹਿਬ। ਸਾਡੇ ਵੱਲੋਂ ਕੋਈ ਅਸੀਂ ਕਿਸੇ ਦੀ ਪੁਸ਼ਤ ਪਨਾਹੀ ਕਿਸੇ ਗੈਂਗਸਟਰ ਦੀ ਜਾਂ ਕਿਸੇ ਸਮਗਲਰ ਦੀ ਨਹੀਂ ਕਰਦੇ। ਨਸ਼ਿਆਂ ਵਿਰੁੱਧ ਵੀ ਦੂਜਾ ਫੇਜ਼ ਸ਼ੁਰੂ ਹੋ ਗਿਆ ਔਰ ਇਹਨੂੰ ਅਸੀਂ ਐਂਡ ਤੱਕ ਲੈ ਕੇ ਜਾਣਾ ਹੈ। ਔਰ ਸਾਡਾ ਕੋਈ ਮਤਲਬ ਕਿਸੇ ਕਿਸਮ ਦਾ ਕਿਸੇ ਨਾਲ ਸਾਡਾ ਕੋਈ ਹਿੱਸਾ ਪੱਤੀ ਜਾਂ ਕੋਈ ਹੋਰ।
ਇਸ ਮਾਮਲੇ ਦੇ ਵਿੱਚ ਜਿਹੜਾ ਗੈਂਗਸਟਰਾਂ ਦਾ ਮਾਮਲਾ ਆਪਾਂ ਗੱਲ ਕਰੀਏ, ਜਿਹੜੀ ਇਸ ਤੋਂ ਪਹਿਲਾਂ ਅਹ, ਅਹ, ਪੁਲਿਸ ਦੀ ਪੁੱਛਗਿੱਛ ਹੁੰਦੀ ਆਈ ਹੈਗੀ ਆ, ਉਹਨਾਂ ਦੇ ਵਿੱਚ ਇੱਕ ਕਨਫਰਮ ਹੈ, ਗੈਂਗਸਟਰਾਂ ਨੇ ਮੰਨਿਆ ਕਿ ਅਸੀਂ ਫਲਾਣੇ ਕਾਂਗਰਸ ਵਾਸਤੇ ਮਦਦ ਕੀਤੀ ਹੈ, ਉਹਦੀ ਇਲੈਕਸ਼ਨ 'ਚ ਮਦਦ ਕੀਤੀ ਹੈ, ਬੂਥ ਕੈਪਚਰਿੰਗ ਕਰਾਈ ਹੈ, ਤਾਂ ਉਹ ਫਿਰ ਅਹ, ਜਿਹੜੇ ਕਿ ਕਦੇ ਕਾਗਜ਼ਾਂ 'ਚ ਰਹਿ ਜਾਂਦੀ ਹੈ ਉਹਨਾਂ ਦੇ ਲੀਡਰ।
ਤੁਸੀਂ ਇਹ ਸਵਾਲ ਨਾ ਮੇਰੇ ਖਿਆਲ 'ਚ ਸੁਖਬੀਰ ਬਾਦਲ ਨੂੰ ਪੁੱਛ ਲਓਗੇ ਕਿ ਤੁਸੀਂ ਤਰਨ ਤਾਰਨ ਟਿਕਟਾਂ ਕਿਹਨੂੰ ਦਿੱਤੀਆਂ ਸੀ।
ਹੈਨਾ? ਨਹੀਂ ਨਹੀਂ, ਮੈਂ ਮੈਂ ਤੁਸੀਂ ਮੇਰੀ ਨਹੀਂ ਸਮਝ ਰਿਹਾ ਸਰ, ਮੈਂ ਤੁਹਾਡੀ ਸਮਝ ਰਿਹਾ, ਤੁਸੀਂ ਮੇਰੀ ਗੱਲ ਸਮਝੋ। ਜਿਹੜੇ ਗੈਂਗਸਟਰਾਂ ਨੂੰ ਟਿਕਟਾਂ ਦਿੰਦੇ ਆ, ਜਿਹੜੇ ਉਹਨਾਂ ਦੇ ਰਿਸ਼ਤੇਦਾਰਾਂ ਨੂੰ ਬੁਲਾਉਂਦੇ ਆ, ਜਿਹੜੇ ਉਹਨਾਂ ਨੂੰ ਇੱਕ ਇਹ ਕਹਿੰਦੇ ਆ ਜੀ ਸਾਨੂੰ ਤਾਂ ਪਤਾ ਹੀ ਨਹੀਂ ਕਹਿੰਦੇ ਕੌਣ ਪ੍ਰਚਾਰ ਕਰਨ ਆ ਗਿਆ, ਉਹਨੂੰ ਤੁਸੀਂ ਕਵਰਿੰਗ ਕੈਂਡੀਡੇਟ ਬਣਾਇਆ ਹੈ। ਕਵਰਿੰਗ ਕੈਂਡੀਡੇਟ ਵਾਸਤੇ ਏ ਤੇ ਬੀ ਨੰਬਰ ਫਾਰਮ ਦੇਣਾ ਪੈਂਦਾ ਜੀ, ਟਿਕਟ ਕਹਿੰਦੇ ਉਹਨੂੰ ਵੀ। ਤੁਸੀਂ ਆਪ ਹੀ ਟਿਕਟ ਦੇ ਕੇ ਭੁੱਲ ਜਾਂਦੇ ਹੋ ਵੀ ਕੌਣ ਹੈ ਇਹ, ਤੇ ਉਹ ਬਿਨਾਂ ਕਿਸੇ ਵੀਜ਼ੇ ਤੋਂ ਆਏ ਹੋਏ ਨੇ। ਉਹ ਸਾਡਾ ਕੰਮ ਨਹੀਂ, ਅਸੀਂ ਹੋਮ ਮਿਨਿਸਟਰੀ ਨੂੰ ਦੱਸ ਸਕਦੇ ਹਾਂ ਵੀ ਵਾਇਆ ਨੇਪਾਲ ਆਏ ਨੇ। ਹੁਣ ਜਿਹੜੇ ਹਰ ਰੋਜ਼ ਤਾਂ ਉਹਨਾਂ ਦੇ ਨਾਲ ਉਹਨਾਂ ਨੂੰ ਟਿਕਟਾਂ ਦਿੰਦੇ ਨੇ ਤੇ ਨਾਲ ਕਹਿੰਦੇ ਨੇ ਲੈ ਵੀ ਆ ਗਏ, ਲੈ ਵੀ ਚੱਕ ਤੇ ਫੱਟੇ ਲਈ ਕਮਾਲ ਹੋ ਗਈ, ਤੇ ਫਿਰ ਉਹੀ ਬੰਦੇ ਕਹਿਣ ਕਿ ਗੈਂਗਸਟਰ ਜਿਹੜੇ ਨੇ, ਤੇ ਜਦੋਂ ਆਪਣਾ ਥਾਣੇ ਦੇ ਮੂਹਰੇ ਜਿਹੜਾ ਆਪਦੀ ਧੀ ਦੀ ਇੱਜ਼ਤ ਬਚਾਉਂਦਾ ਥਾਣੇਦਾਰ ਭੁੰਨਿਆ ਸੀ ਤੇ ਹਿੱਕ ਦੇ ਉੱਤੇ ਪੈਰ ਧਰ ਕੇ ਜਿੰਦਾਬਾਦ ਦੇ ਨਾਅਰੇ ਲਾ ਕੇ ਗਏ ਸੀ, ਉਹ ਕੌਣ ਸੀਗੇ? ਤੇ ਨਿਸ਼ਾਨ ਸਿੰਘ ਕਿੱਥੋਂ ਤੇ ਆਇਆ ਸੀ, ਕੌਣ ਸੀ ਨਿਸ਼ਾਨ? ਤੇ ਨਾਭਾ ਜੇਲ੍ਹ ਬ੍ਰੇਕ ਚ ਹਜੇ ਜੇਲ੍ਹ ਚੋਂ ਭੱਜੇ ਵੀ ਨਹੀਂ ਸੀ, ਉਹਨੇ ਪਹਿਲਾਂ ਹੀ ਕਹਿਤਾ ਸੀ ਨਾ ਪਾਕਿਸਤਾਨ ਦਾ ਹੱਥ ਹੈ, ਹਨਾ, ਸੁਖਬੀਰ ਬਾਦਲ ਨੇ। ਸੋ ਇਹ ਮਤਲਬ ਆਪ ਆਪਣੀ ਪੀੜ੍ਹੀ ਥੱਲੇ ਸੋਟਾ ਫੇਰ ਲੈਣ। ਅਸੀਂ ਕਿਸੇ ਦੀ ਪੁਸ਼ਤ ਪਨਾਹੀ ਨਹੀਂ ਕਰਦੇ। ਸਾਡੀ ਪਾਰਟੀ 'ਚ ਕੋਈ ਦਾਗੀ ਬੰਦਾ ਜਾਂ ਕੋਈ ਇਹੋ ਜਿਹਾ ਬੰਦਾ ਜਿਹਦਾ ਕੋਈ ਕਿਤੇ ਨਾ ਦੂਰ ਦਾ ਵੀ ਸੰਬੰਧ ਹੋਵੇ, ਅਸੀਂ ਉਹਨੂੰ ਪਾਰਟੀ ਚੋਂ ਬਾਹਰ ਦਾ ਰਸਤਾ ਦਿਖਾਉਂਦੇ ਹਾਂ ਜਾਂ ਕੋਈ ਅਸੀਂ ਉਹਨੂੰ ਮੇਨ ਸਟ੍ਰੀਮ 'ਚ ਕਿਤੇ ਲੈ ਕੇ ਨਹੀਂ ਆਉਂਦੇ।
ਜਲੰਧਰ ਪਰਚਾ ਦਰਜ ਹੋਇਆ ਜਲੰਧਰ ਪਰਚਾ ਦਰਜ ਹੋਇਆ ਅਹ, ਬੰਦੇ ਦੀ ਵਿਧਾਨ ਸਭਾ ਦੇ ਮੰਤਰੀ ਦੇ ਉੱਤੇ, ਲੇਕਿਨ ਉਹਦੇ ਚ ਪੁਲਿਸ ਨੂੰ ਜਿਹੜਾ ਉੱਥੇ ਉਹਨਾਂ ਨੇ ਵਿਧਾਨ ਸਭਾ ਚ।
ਹੈ ਜੀ। ਦੇਖੋ, ਪੁਲਿਸ ਨੇ ਵਿਧਾਨ ਸਭਾ 'ਚੋਂ ਵੀਡੀਓ ਤਾਂ ਨਹੀਂ ਕਢਾਈ ਨਾ, ਕਪਿਲ ਮਿਸ਼ਰਾ ਨੇ ਕੱਢੀ ਹੈ ਵੀਡੀਓ। ਮੈਂ ਮੈਂ ਕਿਤੇ ਲੋਕ ਸਭਾ 'ਚ ਵਿਧਾਨ ਸਭਾ 'ਚ ਬੋਲਿਆ, ਕਿਸੇ ਬੰਦੇ ਨੇ ਉਹਨੂੰ ਟੈਂਪਰ ਕਰਕੇ ਬਾਹਰ ਆਪਣੇ ਸੋਸ਼ਲ ਮੀਡੀਆ ਤੇ ਪਾਤੀ, ਉਹਦੇ ਕਰਕੇ ਕਿਸੇ ਨੇ ਸ਼ਿਕਾਇਤ ਕਰਤੀ, ਤਾਂ ਇਹਦੇ 'ਚ ਪ੍ਰਿਵਿਲੇਜ ਕਿਵੇਂ ਆ ਜਾਊਗਾ ਜੀ? ਇਹਦੇ 'ਚ ਜਦ ਹੋਵੇ ਨਾ ਕਿ ਪੁਲਿਸ ਨੇ ਉੱਥੋਂ ਵੀਡੀਓ ਲੈ ਲਈ, ਠੀਕ ਹੈ ਨਾ, ਉੱਥੋਂ ਵੀਡੀਓ ਲੈ ਕੇ ਤੇ ਪਰਚਾ ਦਰਜ ਕਰ ਲਿਆ। ਇਹ ਮਤਲਬ ਅਸਲ 'ਚ ਹੁਣ ਕੀ ਹੈ ਨਾ, ਹੁਣ ਉਹ ਡਿਫੈਂਸਿਵ ਮੋਡ ਤੇ ਆ ਗਏ, ਕਿਉਂਕਿ ਉਹਨੂੰ ਪਤਾ ਲੱਗ ਗਿਆ ਵੀ ਆਪਾਂ ਤੋਂ ਗਲਤੀ ਹੋ ਗਈ ਤੇ ਗਲਤੀ ਆਪਣੀ ਫੜੀ ਵੀ ਗਈ। ਸੋ ਮੈਂ ਇੱਕ ਵਾਰੀ ਫੇਰ ਜਿੱਥੋਂ ਸ਼ੁਰੂ ਕੀਤਾ ਸੀ ਉੱਥੇ ਕਹਿਣਾ ਕਿ ਧਰਮ ਦੇ ਨਾਂ ਤੇ ਪੰਜਾਬ ਨੂੰ ਜਾਂ ਦੇਸ਼ ਨੂੰ ਭੜਕਾਉਣਾ ਬੰਦ ਕਰੋ। ਬੀਜੇਪੀ ਨੂੰ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਠੀਕ ਹੈ, ਤੁਸੀਂ ਧਰਮ ਦੇ ਨਾਂ ਤੇ ਥੋੜ੍ਹਾ ਜਿਹਾ ਚਿਰ ਤਾਂ ਕਰ ਲਓਗੇ ਇੱਧਰੋਂ ਉੱਧਰੋਂ ਕੋਈ ਫॉर the time being, ਪਰ ਜਦੋਂ ਲੋਕਾਂ ਨੂੰ ਸਮਝ ਆ ਜਾਂਦੀ ਹੈ ਉਹ ਤੋਂ ਬਾਅਦ ਲੋਕ ਜਿਹੜੇ ਨੇ ਉਹ ਸੈਕੂਲਰ ਪਾਰਟੀ ਜਾਂ ਲੋਕ ਲੋਕ ਪੱਖੀ ਤੇ ਵਿਕਾਸ ਵਾਲੀਆਂ ਪਾਰਟੀਆਂ ਜਿਹੜੀਆਂ ਉਹਨਾਂ ਨੂੰ ਪਸੰਦ ਕਰਦੇ ਆ, ਕਿਉਂਕਿ ਬਹੁਤ ਕੁਝ ਹੋ ਗਿਆ, ਬਹੁਤ ਪਝੱਤਰ ਅੱਸੀ ਸਾਲ ਦੇ ਨੇੜੇ ਤੇੜੇ ਹੋ ਗਏ ਜੀ। ਲੋਕ ਹੁਣ ਤਰੱਕੀ ਚਾਹੁੰਦੇ ਨੇ, ਇਕੱਲੇ ਕਾਗਜ਼ਾਂ 'ਚ ਵਿਸ਼ਵ ਗੁਰੂ ਬਣਨ ਦਾ ਕੋਈ ਫਾਇਦਾ ਨਹੀਂ, ਠੀਕ ਹੈ ਨਾ। ਜੇ ਕੁਝ ਜੇ ਤਰੱਕੀ ਕਰਾਂਗੇ, ਦੇਸ਼ ਦੇ ਵਿੱਚ ਕੋਈ ਕਮੀ ਨਹੀਂ, ਕੁਦਰਤ ਨੇ ਕੋਈ ਕੋਈ ਕਿਸੇ ਸਰੋਤਾਂ ਦੀ ਕਮੀ ਨਹੀਂ ਦਿੱਤੀ, ਪਰ ਦੇਸ਼ ਹੁਣ ਉਹ ਉਹਦੇ ਮੂਹਰੇ ਤਾਂ ਬੋਲਦੇ ਨਹੀਂ ਗੇ। ਟਰੰਪ ਮੂਹਰੇ ਉੱਥੇ ਤਾਂ ਮਾਫੀਆਂ ਮੰਗੇ ਆਉਂਦੇ ਨੇ ਜੀ, ਹੈਂ ਜੀ, ਉੱਥੇ ਤਾਂ ਐਂ ਕਹਿੰਦੇ ਨੇ ਵੀ ਉਹ ਰੋਜ਼ ਉਹ ਕਹਿ ਦਿੰਦਾ ਤੀਜੇ ਕੁ ਦਿਨ ਕੁਛ ਨਾ ਕੁਛ, ਉਹਦੇ ਮੂਹਰੇ ਬੋਲਦੇ ਨਹੀਂ। ਹੈਂ, ਇੱਥੇ ਇੱਥੇ ਕਦੇ ਮਮਤਾ ਬੈਨਰਜੀ ਕੋਲੇ ਈਡੀ ਲੈ ਜਾਓ, ਕਦੇ ਇੱਥੇ ਐਸ ਆਈ ਆਰ ਕਰ ਦਿਓ, ਇੱਥੇ ਵੋਟਾਂ ਕੱਟ ਕੇ ਇਹਦੀਆਂ ਵੋਟਾਂ ਕੱਟ ਕੇ ਇੱਧਰ ਨੂੰ ਪਾ ਦਿਓ, ਆਹ ਤਰੀਕੇ ਨੇ, ਹੋਰ ਕੀ ਕਰੀਏ।